ਧਰਮੀ ਬਾਵਲ ਦੀ ਫੁੱਲ ਵਰਗੀ ਰੱਖ ਜਾਈਏ, ਧਰਮੀ ਬਾਵਲ ਦੀ ਫੁੱਲ ਵਰਗੀ ਰੱਖ ਜਾਈਏ, ਧਰਮੀ ਬਾਵਲ ਦੀ ਫੁੱਲ ਵਰਗੀ ਰੱਖ ਜਾਈਏ, ਧਰਮੀ ਬਾਵਲ ਦੀ।
ਕੁੜੀਓ ਪੱਤੋ ਮੇਰਾ ਪਿੰਡ ਨੀ ਕੁੜੀਓ ਬੜੇ ਹੌਸਲੇ ਵਾਲਾ, ਨੀ ਜਿਹੜੀ ਲੜੀ ਦੀਆਂ ਕਹੋਂ ਬੋਲੀਆਂ ਚਿੱਠਾ ਸੁਣਾ ਦੂੰ ਸਾਰਾ, ਨੀ ਰੋਟੀ ਨਾ ਖਾਦੀ ਸ਼ੌਂਕ ਗਿੱਧੇ ਦਾ ਭਾਰਾ, ਨੀ ਰੋਟੀ ਨਾ ਖਾਦੀ ਸ਼ੌਂਕ ਗਿੱਧੇ ਦਾ ਭਾਰਾ, ਨੀ ਰੋਟੀ ਨਾ ਖਾਦੀ ਸ਼ੌਂਕ ਗਿੱਧੇ ਦਾ ਭਾਰਾ, ਨੀ ਰੋਟੀ ਨਾ ਖਾਦੀ। ਤੇਰਾ ਮੇਰਾ ਪਿਆਰ ਸਵਾਤੀ ਪਾ ਡੱਬੇ ਵਿੱਚ ਰੱਖਣਾ, ਜਿਹੜਾ ਆਪਣੇ ਪਿਆਰ ਨੂੰ ਛੇੜੇ, ਬੱਲੇ ਬੱਲੇ, ਜਿਹੜਾ ਆਪਣੇ ਪਿਆਰ ਨੂੰ ਛੇੜੇ ਜਾਂ ਸਰਕਾਰੇ ਦੱਸਣਾ। ਆਪਾਂ ਦੋਵਾਂ ਨੇ ਵਿੱਚ ਗਿੱਧੇ ਦੇ ਨੱਚਣਾ, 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 ਨੀ ਆਪਾਂ ਦੋਵਾਂ ਨੇ।
ਸਾਡੇ ਪਿੰਡ ਦੀਆਂ ਕੁੜੀਆਂ ਵੇਖ ਲੋ ਅੱਲੜ ਤੇ ਮਟਿਆਰਾਂ ਵੇ, ਘੱਗਰੇ ਉਹਨਾਂ ਦੇ ਛਮ ਛਮ ਕਰਦੇ, ਘੱਗਰੇ ਉਹਨਾਂ ਦੇ ਛਮ ਛਮ ਕਰਦੇ, ਜਿਉਂ ਕੂੰਜਾਂ ਦੀਆਂ ਡਾਰਾਂ ਨੀ ਨੱਚ ਲੋ ਮੋਰਨੀਓ, ਪੰਜ ਪਤਾਸੇ ਵਾਰਾਂ ਨੀ ਨੱਚ ਲੋ ਮੋਰਨੀਓ, ਪੰਜ ਪਤਾਸੇ ਵਾਰਾਂ ਨੀ ਨੱਚ ਲੋ ਮੋਰਨੀਓ, ਪੰਜ ਪਤਾਸੇ ਵਾਰਾਂ ਨੀ ਨੱਚ ਲੋ ਮੋਰਨੀਓ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਗਾਉਣਾ ਮੈਡਮ ਅੱਖ ਤੁਹਾਡੀ ਲੋ ਵਰਗੀ, ਕੀ ਸੁਰਮੇ ਦਾ ਪਾਉਣਾ ਅੱਖ ਤੁਹਾਡੀ ਲੋ ਵਰਗੀ, ਕੀ ਸੁਰਮੇ ਦਾ ਪਾਉਣਾ ਅੱਖ ਤੁਹਾਡੀ ਲੋ ਵਰਗੀ, ਸੁਰਮੇ ਦਾ ਪਾਉਣਾ ਨੀ ਤੁਹਾਡੀ ਲੋ ਵਰਗੀ।
ਜੇ ਕੁੜੀਏ ਤੂੰ ਦਾਲ ਨੀ ਧਰਨੀ, ਰੋਟੀ ਤੇ ਮਿਰਚਾਂ ਧਰਦੇ ਪਤੋ ਸ਼ਕੀਨਾਂ ਦੀ, ਬਹਿ ਜਾ ਬਹਿ ਜਾ ਕਰਦੇ ਪਤੋ ਸ਼ਕੀਨਾਂ ਦੀ, ਬਹਿ ਜਾ ਬਹਿ ਜਾ ਕਰਦੇ ਪਤੋ ਸ਼ਕੀਨਾਂ ਦੀ।
ਆਵੇ ਨਾਜਰਾ ਵੇ ਵੇ ਨਾਜਰਾ ਬੋਤਾ ਬੰਨ ਦਰਵਾਜੇ, ਵੇ ਬੋਤੇ ਤੇਰੇ ਨੂੰ ਘਾਹ ਦਾ ਟੋਕਰਾ, ਵੇ ਬੋਤੇ ਤੇਰੇ ਨੂੰ ਘਾਹ ਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ ਵੇ ਗਿੱਧੇ ਵਿੱਚ ਨੱਚਦੀ ਦੀ ਧਮਕ ਪਈ ਦਰਵਾਜ਼ੇ, ਵੇ ਗਿੱਧੇ ਵਿੱਚ ਨੱਚਦੀ ਦੀ ਧਮਕ ਪਈ ਦਰਵਾਜ਼ੇ, ਵੇ ਗਿੱਧੇ ਵਿੱਚ ਨੱਚਦੀ ਦੀ ਧਮਕ ਪਈ ਦਰਵਾਜ਼ੇ। ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਦੇ ਤੇਰੇ ਰਸ ਪੇੜ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ।
ਵੇੜੇ ਨੀ ਸੱਸੇ ਮੈਨੂੰ ਨੱਚ ਲੈਣ ਦੇ, ਸੱਚੇ ਢੋਲਕੀ ਗਵਾਂਢੀਆਂ ਦੇ ਵੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ।
ਨਿੱਕੀ ਨਿੱਕੀ ਕਣੀ ਦਾ ਮੀਂਹ ਵਰਸਾਇੰਦਾ, ਨਿੱਕੀ ਨਿੱਕੀ ਕਣੀ ਦਾ ਮੀਂਹ ਵਰਸਾਇੰਦਾ, ਗੋਡੇ ਗੋਡੇ ਕਹਾ ਵੇ ਵੀਰ ਗੱਲਾਂ ਕਰਾਂਗੇ ਦੋਨੇ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਨੇ ਭੈਣ ਭਰਾ। ਪਾਈਆਂ ਬਾਜ ਨਾ ਸੌਂਦੀਆਂ ਭੈਣਾਂ, ਪਾਈਆਂ ਬਾਜ ਨਾ ਸੌਂਦੀਆਂ ਭੈਣਾਂ, ਕਾਵਾਂ ਬਾਜ ਬਨੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ
ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ। ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀ ਝਾਂਜਰਾਂ ਪਾਈਆਂ ਨੀ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ।
ਵੱਟੇ ਵੀ ਵ ਤੇਰੇ ਨੀ ਤੂੰ ਅੱਜ ਲੱਗ ਜੂ ਪਤਾ, ਨੀ ਤੂੰ ਨੱਚ
ਬਰਾਬਰ ਮੇਰੇ ਅੱਜ ਲੱਗ ਜੂ ਪਤਾ, ਨੀ ਤੂੰ ਨੱਚ ਬਰਾਬਰ ਮੇਰੇ ਅੱਜ ਲੱਗ ਜੂ ਪਤਾ, ਮੈਡਮ ਨੱਚ ਬਰਾਬਰ ਮੇਰੇ ਅੱਜ ਲੱਗ ਜੂ ਪਤਾ, ਮੈਡਮ ਨੱਚ
ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ। ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ। ਮੈਂ ਰੂੰ ਪੰਜਾਈ ਉਹ ਵੀ ਚੜ ਗਈ ਛੱਤੇ, ਦੇਖੋ ਨੀ ਮੇਰੇ ਹਾਣ ਦਿਓ ਮੇਰਾ ਜੇਠ ਪੂਣੀਆਂ ਵੱਟੇ। ਆ ਵਣਜਾਰਿਆ ਬੈ ਵਣਜਾਰਿਆ ਕਿੱਥੇ ਨੇ ਤੇਰੇ ਘਰ ਵੇ, ਪੀੜੀ ਵੰਗ ਨਾ ਪਾਈ ਮੇਰੇ ਮੈਂ ਜਾਊਂਗੀ ਮਰ ਵੇ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ
ਵੇ, ਮੇਰਾ ਉੱਡੇ ਡੋਰੀਆ
ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ,
ਮੇਰਾ ਉੱਡੇ ਡੋਰੀਆ
ਵਾਲੀ ਮੌਜ ਲੱਗ ਗਈ ਮੇਰੀ ਸੱਸ ਨੇ ਮਸ਼ੀਨ ਵਾਲਾ ਟੀਕਾ, ਆਟੇ ਵਾਲੀ ਮੌਜ ਲੱਗ ਗਈ ਮੇਰੀ ਸੱਸ ਨੇ ਮਸ਼ੀਨ ਵਾਲਾ ਟੀਕਾ, ਆਟੇ ਵਾਲੀ ਮੌਜ ਲੱਗ ਗਈ ਮੇਰੀ ਸੱਸ ਨੇ ਮਸ਼ੀਨ ਵਾਲਾ ਟੀਕਾ।
ਪਿੰਡ ਦੀਆਂ ਕੁੜੀਆਂ ਵੇਖ ਲੋ ਅੱਲੜ ਤੇ ਮਟਿਆਰਾਂ ਵੇ, ਘੱਗਰੇ ਉਹਨਾਂ ਦੇ ਛਮ ਛਮ ਕਰਦੇ, ਘੱਗਰੇ ਉਹਨਾਂ ਦੇ ਛਮ ਛਮ ਕਰਦੇ, ਜਿਉਂ ਕੂੰਜਾਂ ਦੀਆਂ ਡੱਚਾਂ ਵਾਰਾਂ ਨੱਚ ਲੋ ਮੋਰਨੀਓ, ਪੰਜ ਪਤਾਸੇ ਵਾਰਾਂ ਨੱਚ ਲੋ ਮੋਰਨੀਓ, ਪੰਜ ਪਤਾਸੇ ਵਾਰਾਂ ਨੱਚ ਲੋ ਮੋਰਨੀਓ, ਪੰਜ ਪਤਾਸੇ ਵਾਰਾਂ ਨੱਚ ਲੋ ਮੋਰਨੀਓ।
ਵਿਛੋੜੇ ਪਾਵੇ ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ ਸਾਉਣ ਵੀਰ ਇਕੱਠੀਆਂ ਕਰੇ।
ਅਸੀਂ ਫੁੱਲੇ ਨਾ ਸਮਾਏ, ਸਾਡੇ ਘਰ ਤੇ ਸ਼ਰੀਫ
ਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ।
ਪੱਤੋ ਹੀਰਾ ਸਿੰਘ ਵਿਖੇ ਅ, ਸਮੂਹ ਜਿਹੜੇ ਇੱਥੋਂ ਦੇ ਫੀਮੇਲਸ ਨੇ, ਲੇਡੀਜ਼ ਨੇ ਤੇ ਪਲੱਸ ਜਿਹੜੇ ਆਪਣੇ ਇਸਤਰੀ ਤੇ ਬਾਲ ਵਿਭਾਗ ਅ, ਦੇ ਮੈਂਬਰਸ ਹੈਗੇ ਆ, ਉਹਨਾਂ ਨੇ ਸਭ ਨੇ ਇੱਕ ਤੀਆਂ ਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ, ਜਿਹਦੇ ਵਿੱਚ ਐਸਡੀਐਮ ਮੈਡਮ ਵੀ ਆਏ ਨੇ ਤੇ ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਇੱਥੇ ਆ ਕੇ ਐਕਚੁਅਲੀ ਪਤਾ ਲੱਗਦਾ ਹੈ ਕਿ ਜਿਹੜੇ ਸਾਡਾ ਸੱਭਿਆਚਾਰ ਹੈ, ਜਿੱਦਾਂ ਤੁਸੀਂ ਪਿੱਛੇ ਦੇਖ ਹੀ ਰਹੇ ਹੋ, ਚਰਖਾ ਹੈਗਾ ਹੈ, ਤੇ ਜਿਹੜੀ ਚੀਜ਼ ਅਸੀਂ ਕਦੇ ਦੇਖੀ ਨਹੀਂ, ਕਦੇ ਚਲਾ ਕੇ ਨਹੀਂ ਦੇਖੀ, ਉਹ ਚਲਾ ਕੇ ਦੇਖੀ। ਐਂਡ ਆਫਿਸ ਟਾਈਮ 'ਤੇ ਤਾਂ ਉੱਦਾਂ ਹੀ ਲੰਘ ਜਾਂਦਾ ਸਾਡਾ ਟਾਈਮ, ਕਦੇ ਬੰਦਿਆਂ ਨੂੰ ਮਿਲਦੇ, ਕਦੇ ਕੰਮ ਕਰਦੇ, ਕਦੇ ਮੀਟਿੰਗਸ ਕਰਦੇ, ਪਰ ਇੱਦਾਂ ਦੇ ਪ੍ਰੋਗਰਾਮਸ ਤੇ ਆ ਕੇ ਥੋੜ੍ਹਾ ਜਿਹਾ ਮਨ ਵੀ ਖੁਸ਼ ਹੋ ਜਾਂਦਾ ਹੈ ਤੇ ਆਪਣੇ ਵਿਰਸੇ ਨੂੰ ਜਿਹੜਾ ਸੰਭਾਲਣ ਦਾ ਇਹ ਸਭ ਤੋਂ ਵਧੀਆ ਤਰੀਕਾ ਹੈ ਕਿ ਅਸੀਂ ਆਪਸ 'ਚ ਜਿਹੜੀਆਂ ਲੇਡੀਜ਼ ਹੈਗੀਆਂ ਇਕੱਠੀਆਂ ਹੋ ਕੇ ਉਹ ਤੀਆਂ ਮਨਾਈਏ। ਵੈਸੇ ਤਾਂ ਅਸੀਂ ਮਤਲਬ ਲੇਡੀਜ਼ ਹੁੰਦੀਆਂ ਯੂਜਲੀ ਜਾਂ ਤਾਂ ਵਰਕਿੰਗ ਹੁੰਦੀਆਂ ਨੇ ਜਾਂ ਘਰ ਦੇ ਕੰਮ 'ਚ ਹੀ ਰਹਿ ਜਾਂਦੀਆਂ, ਪਰ ਇਹ ਇਹਨਾਂ ਲਈ ਮੌਕਾ ਹੁੰਦਾ ਹੈ ਕਿ ਇਕੱਠੀਆਂ ਹੋਣ ਆਪਸ 'ਚ, ਜਿਹੜੀਆਂ ਸਹੇਲੀਆਂ ਹੁੰਦੀਆਂ ਹੈ ਜਾਂ ਉਸ ਤਰ੍ਹਾਂ ਦੇ ਜਿਹੜੇ ਮਨ ਦੇ ਵਲਵਲੇ ਹੁੰਦੇ ਆ ਉਹ ਕੱਢਣ। ਤੇ ਚੰਗਾ ਲੱਗਿਆ ਇੱਥੇ ਆ ਕੇ ਵੀ। ਮੈਂ ਇਹਨਾਂ ਨੂੰ ਵਧਾਈਆਂ ਦਿੰਦੀ ਹਾਂ ਤੇ ਸਾਰਿਆਂ ਨੂੰ ਤੀਆਂ ਦੀਆਂ ਬਹੁਤ ਬਹੁਤ ਵਧਾਈਆਂ ਹੋਣ।
ਮੈਨੂੰ ਲੱਗ ਰਿਹਾ ਜਿਸ ਤਰੀਕੇ ਨਾਲ ਲੇਡੀਜ਼ ਨੇ ਤੁਹਾਡਾ ਇੱਥੇ ਆਉਣ ਤੇ welcome ਕੀਤਾ, ਅਹ ਜਿਹੜਾ ਆਪਦਾ ਚਲੋ ਕਿ ਸਮਾਂ ਹੁੰਦਾ ਹੈਗਾ ਲੜਕੀਆਂ ਦਾ ਖੇਡਣਾ, ਸਕੂਲ ਟਾਈਮ ਯਾਦ ਆ ਗਿਆ।
ਹਾਂਜੀ, ਬਿਲਕੁਲ। ਸਕੂਲ ਟਾਈਮ ਤੇ ਤਾਂ ਅਸੀਂ ਬੜਾ ਕੁਝ ਇਦਾਂ ਦਾ ਕਰਦੇ ਹੁੰਦੇ ਸੀ। ਹੁਣ ਜਿੱਦਾਂ ਲਗਾਤਾਰ ਸਾਵਣ ਦੇ ਮਹੀਨੇ ਤੋਂ ਤੀਆਂ ਮਨਾਈਆਂ ਜਾ ਰਹੀਆਂ, ਡਿਫਰੈਂਟ ਡਿਫਰੈਂਟ ਇਨਵੀਟੇਸ਼ਨਸ ਆ ਰਹੇ ਨੇ, ਪਰ ਇਹ ਇੱਕ ਵੱਖਰਾ ਇਨਵੀਟੇਸ਼ਨ ਸੀਗਾ ਜਿੱਥੇ ਇਹਨਾਂ ਨੇ ਪੁਰਾਣਾ ਜਿਹੜਾ ਸਾਡਾ ਪੰਜਾਬ ਹੈ ਉਹਦਾ ਕਲਚਰ ਜਿਹੜਾ ਰਿਪਰੈਜ਼ੈਂਟ ਕੀਤਾ ਹੈ। ਬੜੀਆਂ ਸੋਹਣੀਆਂ ਪੱਖੀਆਂ ਮੈਂ ਦੇਖੀਆਂ ਇਹਨਾਂ ਨੇ ਬਣਾਈਆਂ ਹੋਈਆਂ ਨੇ ਤੇ ਹੋਰ ਵੀ ਜਿਹੜੀਆਂ ਚੀਜ਼ਾਂ ਤੁਸੀਂ ਦੇਖ ਰਹੇ ਹੋ ਪਿੱਛੇ, ਚੱਕੀ ਚਲਾ ਕੇ ਦੇਖੀ, ਇਹ ਕੁਝ ਜਿਹੜਾ ਹੈਗਾ ਉਹ ਕਦੇ ਕੀਤਾ ਨਹੀਂ ਸੀ ਤੇ ਇੱਥੇ ਆ ਕੇ ਹੀ ਜਿਹੜਾ ਨਵਾਂ ਹੈ ਉਹ ਕਰਨ ਨੂੰ ਮਿਲਿਆ ਜੀ।
ਤਾਂ ਲੱਗਦਾ ਹੈ ਇਦਾਂ ਦੇ ਪ੍ਰੋਗਰਾਮ ਆਰਗੇਨਾਈਜ਼ ਹੋਣੇ ਚਾਹੀਦੇ?
ਹਾਂਜੀ, ਬਿਲਕੁਲ। ਇਸ ਤਰ੍ਹਾਂ ਦੇ ਪ੍ਰੋਗਰਾਮ 'ਚ ਹੋਰ ਜ਼ਿਆਦਾ ਪਾਰਟਿਸਿਪੇਸ਼ਨ ਹੋਣੀ ਚਾਹੀਦੀ ਹੈ। ਮੈਂ ਕਹਿੰਦੀ ਹਾਂ ਕਿ ਸਾਰੇ ਇੱਕ ਤਾਂ ਇਹ ਤਾਂ ਪਿੰਡ ਲੈਵਲ ਦਾ ਪ੍ਰੋਗਰਾਮ ਹੈ, ਇਹਨੂੰ ਥੋੜ੍ਹਾ ਜਿਹਾ ਹੋਰ ਆਪਾਂ ਡਿਸਟ੍ਰਿਕਟ ਲੈਵਲ ਤੇ ਕਰੀਏ ਜਾਂ ਜ਼ਿਲ੍ਹੇ ਲੈਵਲ ਤੇ ਕਰੀਏ, ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ ਆ, ਕਿਉਂਕਿ ਯੂਜ਼ਲੀ ਇਹ ਹੁੰਦਾ ਕਿ ਜਿਹੜੇ ਜਿਨ੍ਹਾਂ ਨੂੰ ਆਪਾਂ ਮੇਲਸ ਕਹਿੰਦੇ ਆ, ਬੰਦੇ ਜਿਹੜੇ ਹੈਗੇ ਉਹ ਆਪਸ 'ਚ ਮਿਲ ਗਿਲ ਰਹਿੰਦੇ ਆ, ਬਾਹਰ ਚਲੇ ਜਾਂਦੇ ਆ, ਕੁਝ ਵੀ ਕਰ ਲੈਂਦੇ ਆ, ਤੇ ਲੇਡੀਜ਼ ਜਿਹੜੀਆਂ ਹੈਗੀਆਂ ਉਹ ਘਰਾਂ 'ਚ ਰਹਿ ਕੇ ਰਹਿ ਜਾਂਦੀਆਂ, ਉਹ ਜਾਂ ਤਾਂ ਕੰਮ ਤੋਂ ਘਰ ਆਉਂਦੀਆਂ ਜਾਂ ਫਿਰ ਵੈਸੇ ਹੀ ਜਿਹੜੀਆਂ ਘਰਾਂ 'ਚ ਕੰਮ ਕਰਦੀਆਂ ਉੱਥੇ ਹੀ ਰਹਿ ਜਾਂਦੀਆਂ। ਤੇ ਉਹਨਾਂ ਦੇ ਮਿਲਣ ਲਈ, ਉਹਨਾਂ ਦੇ ਜਿਵੇਂ ਕਹਿ ਲਓ ਨੱਚਣ ਗਾਣ ਲਈ, ਉਹਨਾਂ ਦੀ ਜਿਹੜਾ ਮਨੋਰੰਜਨ ਹੈ ਉਹ ਕਰਨ ਲਈ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ ਆ।
ਅੱਜ ਜਿਹੜਾ ਸਾਡੇ ਪਿੰਡ ਪੰਜਾਬੀ ਵਿਰਸਾ ਲੋਪ ਹੁੰਦਾ ਜਾ ਰਿਹਾ ਹੈ, ਉਹਦੇ ਮੱਦੇ ਨਜ਼ਰ ਅਸੀਂ ਸਰਪੰਚ ਸਾਹਿਬ ਨੇ ਆਪਣੀ ਪੰਚਾਇਤ ਨਾਲ ਸਲਾਹ ਮਸ਼ਵਰਾ ਕਰਕੇ ਸਾਨੂੰ ਤੀਆਂ ਮਨਾਉਣ ਦਾ ਮੌਕਾ ਦਿੱਤਾ ਤੇ ਸਰਪੰਚ ਸਾਹਿਬ ਅਤੇ ਪੁਰਾ- ਆਪਣੀ ਪੰਚਾਇਤ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੀਬੀਆਂ, ਭੈਣਾਂ, ਮਾਈਆਂ, ਬੱਚਿਆਂ ਦੀ ਇਸ ਆਵਾਜ਼ ਨੂੰ ਬੁਲੰਦ ਕੀਤਾ ਅਤੇ ਆਪਣਾ ਅਮ, ਸਿਵਲ ਹਸਪੀਟਲ ਵਿਖੇ ਤੀਆਂ ਦਾ ਤਿਉਹਾਰ ਮਨਾਇਆ। ਇਸ ਤੀਆਂ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਸਾਡੇ ਮੁੱਖ ਮਹਿਮਾਨ ADC ਮੈਡਮ ਅਤੇ ਐਸਡੀਐਮ ਮੈਡਮ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢਦੇ ਹੋਏ ਇੱਥੇ ਪਹੁੰਚੇ। ਅਸੀਂ ਐਸਡੀਐਮ ਮੈਡਮ, ADC ਮੈਡਮ ਅਤੇ ਪਿੰਡ ਦੀ ਸਮੂਹ ਪੰਚਾਇਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਇਸ ਅੱਜ ਦੇ ਫੰਕਸ਼ਨ ਵਿੱਚ ਅ, ਮਾਈਆਂ, ਕੁੜੀਆਂ, ਬਜ਼ੁਰਗ।
ਅਤੇ ਬੱਚੇ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਆਪਣੇ ਆਪਣੇ ਮਨ ਦੀਆਂ ਭਾਵਨਾ ਜਿਹੜੀਆਂ ਉਹਨਾਂ ਨੂੰ ਜ਼ਾਹਰ ਕੀਤਾ ਅਤੇ ਸਾਰਿਆਂ ਨੇ ਨੱਚ ਟੱਪ ਕੇ ਅੱਜ ਦੇ ਦਿਨ ਨੂੰ ਜਿਹੜਾ ਉਹ ਬਹੁਤ ਵਧੀਆ ਸੁਖਾਲਾ ਬਣਾਇਆ। ਤੇ ਅਸੀਂ ਆਸ ਕਰਦੇ ਹਾਂ ਵੀ ਅੱਗੇ ਤੋਂ ਵੀ ਸਾਡੀ ਪੰਚਾਇਤ ਇਸੇ ਤਰ੍ਹਾਂ ਸਾਡਾ ਸਹਿਯੋਗ ਦਿੰਦੇ ਰਹਿਣ ਅਤੇ ਸਾਡੇ ਅਫਸਰ ਸਾਹਿਬਾਨ ਮੌਕੇ ਤੇ ਪਹੁੰਚ ਕੇ ਸਾਡੇ ਮਾਣ ਨੂੰ ਵਧਾਉਣ ਅਤੇ ਅਸੀਂ ਇਸੇ ਤਰ੍ਹਾਂ ਅਗਲੇ ਸਾਲ ਨੂੰ ਜ਼ੋਰ ਸ਼ੋਰ ਨਾਲ ਤੀਆਂ ਦਾ ਤਿਉਹਾਰ।
ਤਾਂ ਕਿ ਕਿਹੜੀ ਕਿਹੜੀ ਚੀਜ਼ ਇਹਦੇ
ਹਾਂਜੀ, ਅਸੀਂ ਅੱਜ ਪੰਜਾਬੀ ਆਪਣੇ ਪੰਜਾਬੀ ਵਿਰਸੇ ਵਿੱਚ ਪੱਖੀਆਂ, ਹੱਥ ਦੀਆਂ ਕੱਢੀਆਂ ਹੋਈਆਂ ਚਾਦਰਾਂ, ਚਰਖਾ, ਚੁੱਲ੍ਹਾ, ਚੱਕੀ ਅਤੇ ਅਟੇਰਨ, ਊਰੀ ਤੇ ਹੋਰ ਜਿਹੜਾ ਪੁਰਾਣਾ ਸਮਾਨ ਆ ਉਹ ਸਾਰਾ ਅੱਜ ਪ੍ਰਦਰਸ਼ਨੀ ਦੇ ਰੂਪ ਵਿੱਚ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ, ਕੁੜ- ਅਹ ਲੜਕੀਆਂ ਨੂੰ ਦਿਖਾਇਆ। ਜਿਨ੍ਹਾਂ ਨੂੰ ਇਸ ਬਾਰੇ ਨਹੀਂ ਨੌਲੇਜ ਸੀ, ਉਹਨਾਂ ਨੂੰ ਅੱਜ ਅਸੀਂ ਦੱਸਿਆ ਵੀ ਆਹ ਜਿਹੜੀ ਪੁਰਾਣੀ ਚੀਜ਼ ਆ, ਇਹ ਆਪਣੀਆਂ ਦਾਦੀਆਂ ਮਾਤਾਵਾਂ ਇਸ ਮਕਸਦ ਲਈ ਵਰਤਦੇ। ਜਿਹੜੇ ਇਦਾਂ ਦੇ ਪ੍ਰੋਗਰਾਮ ਆ, ਇਹ ਬਿਲਕੁਲ ਹੋਣੇ ਚਾਹੀਦੇ ਆ, ਕਿਉਂਕਿ ਜਿਹੜਾ ਸਾਡਾ ਇੰਡੀਆ ਦਾ ਮ- ਪੁਰਾਣਾ ਵਿਰਸਾ ਉਹ ਅਲੋਪ ਹੁੰਦਾ ਜਾ ਰਿਹਾ ਹੈ ਤੇ ਜਿਹੜੇ ਬਾਹਰਲੇ ਕੰਟਰੀਆਂ ਜਿਵੇਂ ਕੈਨੇਡਾ, ਸਰੀ, ਅਮਰੀਕਾ ਵਗੈਰਾ 'ਚ ਤੀਆਂ ਬੜੇ ਜ਼ੋਰ ਸ਼ੋਰ ਨਾਲ ਮਨਾਈਆਂ ਜਾਂਦੀਆਂ, ਉੱਥੇ ਪੰਜਾਬੀ ਸੱਭਿਆਚਾਰ ਨੂੰ ਪਹਿਲ ਦਿੱਤੀ ਜਾਂਦੀ ਆ ਅਤੇ ਬਾਕੀ ਜਿਹੜਾ ਸਮਾਨ ਆ ਇਧਰੋਂ ਲਿਜਾ ਕੇ ਉਹ ਪ੍ਰਦਰਸ਼ਨੀਆਂ ਲਾਉਂਦੇ ਆ ਤੇ ਸਾਡੇ ਪੰਜਾਬ ਦਾ ਹੀ ਸਮਾਨ ਆ, ਸਾਨੂੰ ਇਹ ਸਮਾਨ ਆ ਜਿਹੜਾ ਇਹ ਲਾਉਣਾ ਚਾਹੀਦਾ ਅਤੇ ਨੌਜਵਾਨ ਲੜਕੀਆਂ ਨੂੰ ਸੇਧ ਦੇਣੀ ਚਾਹੀਦੀ ਆ।